ਮੈਂ ਕਰੀਏ ਸ਼ੁਰੂ।
ਤੇ ਉੱਡਣ ਭਮੀਰੀਆਂ, ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ।
ਠੀਕ ਹੈ ਜੀ। ਹਾਂਜੀ, thank you ਜੈ ਲਤਾ।
ਥੋੜਾ ਪਿੱਛੇ ਨੂੰ ਹੋਏ।
ਜਿਹੜੀਆਂ ਉਹ ਪੁਰਾਣੇ ਸਮੇਂ ਦੇ ਵਿੱਚ ਕਿਉਂਕਿ ਫੋਨ ਨਹੀਂ ਹੁੰਦੇ ਸੀ, ਇੰਨੀ ਸੁਵਿਧਾ ਨਹੀਂ ਹੁੰਦੀ ਸੀ ਕਿ ਆਪਾਂ ਰੋਜ਼ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੀਏ, ਤਾਂ ਤੀਆਂ ਜਿਹੜੀਆਂ ਹੈ ਇੱਕ ਮਹੀਨਾ ਕੁੜੀਆਂ ਨੂੰ ਇਸ ਲਈ ਦਿੱਤਾ ਜਾਂਦਾ ਸੀ ਕਿ ਉਹ ਆਪਦੇ ਪੇਕੇ ਜਾ ਕੇ ਆਪਦਾ ਜਿਹੜਾ ਮਨ ਦੇ ਵਿੱਚ ਜੋ ਵੀ ਗੱਲਾਂ ਨੇ, ਭਾਵ ਨੇ, ਉਹ ਆਪਦੇ ਪੇਕਿਆਂ ਨਾਲ, ਆਪਦੀਆਂ ਸਹੇਲੀਆਂ ਨਾਲ ਸਾਂਝਾ ਕਰ ਸਕਣ। ਇਸ ਕਰਕੇ ਪੂਰਾ ਇੱਕ ਮਹੀਨਾ ਕੁੜੀਆਂ ਪੇਕੇ ਰਹਿੰਦੀਆਂ ਸੀ ਤੇ ਉੱਥੇ ਬੋਲੀਆਂ
ਅਸਾਂ ਨੇ ਖਾਧੀਆਂ ਜੀ ਚੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਆਓ ਜੀ ਰਮਨ। ਦਾ ਪਾਣੀ ਪੀਨੀ ਆਂ ਨਿਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ।
ਦੀਆਂ ਹਜੇ ਤੱਕ ਨਹੀਂ ਆਈ ਤੇ ਪਰ ਮੈਂ ਪਾ ਦਿੰਨੀ ਹਾਂ, ਹੁਣ ਤੁਸੀਂ ਕਹਿੰਦੇ ਆ ਤਾਂ ਮੈਂ ਐ ਤਾਂ ਐਟਲੀਸਟ ਤੁਹਾਨੂੰ ਪਤਾ ਤਾਂ ਲੱਗੇ ਮੇਰੀ ਫੇਵਰਟ ਬੋਲੀ ਕਿਹੜੀ ਆ। ਗੋਲਾ ਕਬੂਤਰ ਸ਼ਰਬਤੀ ਅੱਖੀਆਂ, ਵਿੱਚ ਅੱਖੀਆਂ ਦੇ ਡੋਰਾ ਵੇ ਨਰੰਜਣਾ ਨੱਚਦਾ ਜੋੜਾ, ਜੋੜਾ ਵੇ ਨਰੰਜਣਾ ਨੱਚਦਾ ਜੋੜਾ, ਵੇ ਨਰੰਜਣਾ ਨੱਚਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੇਰੇ ਵੱਲੋਂ ਸਮੂਹ ਸਟਾਫ ਮੈਂਬਰ। ਹਾਂਜੀ, ਐਡਾ ਫੁੱਲ ਗੁਲਾਬ ਦਾ, ਐਡਾ ਫੁੱਲ ਗੁਲਾਬ ਦਾ, ਉਹਦੀ ਗੂੜ੍ਹੀ ਗੂੜ੍ਹੀ ਛਾਂ। ਛਾਵੇਂ ਬਹਿ ਕੇ ਕੱਤਣ ਲੱਗੀ, ਪੂਣੀ ਲੈ ਗਿਆ ਕਾਂ। ਕਾਵਾਂ ਕਾਵਾਂ ਪੂਣੀ ਦੇ ਜਾ, ਲੜੂ ਮੇਰੀ ਤਾਂ ਮਾਂ, ਪੂਣੀ ਫੇਰ ਦੇਊਂਗਾ, ਪਹਿਲਾਂ ਦੱਸ ਵੀਰ ਦਾ ਨਾਂ, ਪੂਣੀ ਫੇਰ ਦੇਊਂਗਾ, ਪਹਿਲਾਂ ਦੱਸ ਵੀਰ ਦਾ ਨਾਂ। ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਵਗਣ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ, ਵਗਣ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ। ਨੱਚੋ ਵੀ ਫਿਰ।
ਨੇ ਕਾਂਟੇ ਕਰਾਏ, ਮੈਨੂੰ ਕਹਿੰਦੀ ਪਾ ਕੁੜੇ। ਰਾਂਝਾ ਮੇਰਾ ਨੂਣ ਕੋਟਣਾ, ਪਾਵਾਂ ਕੀਹਦੇ ਚਾਅ ਕੁੜੇ। ਮਾਹੀਆ ਮੇਰਾ ਨੂਣ ਕੋਟਣਾ, ਪਾਵਾਂ ਕੀਹਦੇ ਚਾਅ ਕੁੜੇ। ਮਾਹੀਆ ਮੇਰਾ ਨੂਣ ਕੋਟਣਾ, ਪਾਵਾਂ ਕੀਹਦੇ ਚਾਅ ਕੁੜੇ।
ਅੱਡੀ ਵੇ ਉੱਡਣ ਮੋਰ ਭਰਿਆ ਜ਼ਾਲਮਾ, ਵੱਜੇ ਅੱਡੀ ਵੇ ਮੋਰ ਭਰਿਆ ਜ਼ਾਲਮਾ, ਵੱਜੇ ਅੱਡੀ ਵੇ ਉੱਡਣ ਮੋਰ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੇਰੇ
ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ।
ਤੇਲੀ ਦੀ ਮੈਂ ਰੂੰ ਪੁੰਜਾਈ, ਤੇਲੀ ਦੀ ਮੈਂ ਰੂੰ ਪੁੰਜਾਈ, ਉਹ ਵੀ ਚੜ੍ਹ ਗਈ ਛੱਤੇ। ਵੇਖੋ ਨੀ ਮੇਰੇ ਹਾਣ ਦੀ, ਓ ਮੇਰਾ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦੀ, ਓ ਮੇਰਾ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦੀ, ਓ ਮੇਰਾ ਜੇਠ ਪੂਣੀਆਂ ਵੱਟੇ। ਮੇਰੇ ਹਾਣ ਦੀ, ਓ ਮੇਰੇ ਜੇਠ ਪੂਣੀਆਂ।
ਮਣ ਕੇ, ਮਣ ਕੇ, ਮਣ ਕੇ, ਇੱਕ ਧੀ ਦੇਈਂ ਵੇ ਰੱਬਾ, ਮੈਂ ਵੀ ਵੇਖ ਲਾਂ ਜਵਾਈ ਵਾਲੀ ਬਣ ਕੇ। ਇੱਕ ਧੀ ਦੇਈਂ ਵੇ ਰੱਬਾ, ਮੈਂ ਵੀ ਵੇਖ ਲਾਂ ਜਵਾਈ ਵਾਲੀ ਬਣ ਕੇ। ਇੱਕ ਧੀ
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ।
ਕਾਵਾਂ ਵੇ ਜਾਵੀਂ ਬਾਬਲ ਦੇ ਦੇਸ਼ ਧਰਮੀ, ਬਾਬਲ ਨੂੰ ਆਖੀਂ ਵੇ ਧੀ ਨੂੰ ਚਰਖੇ ਦੀ ਲੋੜ ਧਰਮੀ, ਬਾਬਲ ਨੂੰ ਆਖੀਂ ਵੇ ਧੀ ਨੂੰ ਚਰਖੇ ਦੀ ਲੋੜ। ਬਾਬਲ ਚਰਖਾ ਦਿੱਤਾ ਵੀ ਉੱਤੇ ਘੁੱਗੀਆਂ ਤੇ ਮੋਰ, ਬਾਬਲ ਚਰਖਾ ਦਿੱਤਾ ਵੀ ਉੱਤੇ ਘੁੱਗੀਆਂ ਤੇ ਮੋਰ। ਉੱਡੀ ਉੱਡੀ ਕਾਵਾਂ ਵੇ ਜਾਵੀਂ ਵੀਰੇ ਦੇ ਦੇਸ਼, ਉੱਡੀ ਉੱਡੀ ਕਾਵਾਂ ਵੇ ਜਾਵੀਂ ਵੀਰੇ ਦੇ ਦੇਸ਼। ਵੀਰੇ ਰਾਜੇ ਨੂੰ ਆਖੀਂ ਵੇ ਧੀ ਨੂੰ ਮੱਝੀਆਂ ਦੀ ਲੋੜ, ਵੀਰੇ ਰਾਜੇ ਨੂੰ ਆਖੀਂ ਵੇ ਧੀ ਨੂੰ ਮੱਝੀਆਂ ਦੀ ਲੋੜ। ਵੀਰੇ ਮਾਤਾ ਦੇ ਦੇਸ਼, ਮਾਤਾ ਮੇਰੀ ਨੂੰ ਆਖੀਂ ਵੇ ਧੀ ਨੂੰ ਚਿੱਠੀਆਂ ਦੀ ਲੋੜ, ਮਾਤਾ ਮੇਰੀ ਨੂੰ ਆਖੀਂ ਵੇ ਧੀ ਨੂੰ ਚਿੱਠੀਆਂ ਦੀ ਲੋੜ। ਮਾਤਾ ਚਿੱਠੀਆਂ ਪਾਈਆਂ ਵੇ ਉੱਤੇ ਮਿੱਠੜੇ ਜਿਹੇ ਬੋਲ, ਮਾਤਾ ਚਿੱਠੀਆਂ ਪਾਈਆਂ ਵੀ ਉੱਤੇ ਮਿੱਠੜੇ ਜਿਹੇ ਬੋਲ। Thank you.
Kaur ਹੈ। ਮੈਂ ਚੌਥੀ ਜਮਾਤ ਦੀ ਵਿਦਿਆਰਥੀ ਹਾਂ। ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਮੇਰੇ ਸਕੂਲ 'ਚ ਤੀਆਂ ਦਾ ਤਿਉਹਾਰ ਹੈ। ਸਾਨੂੰ ਬਹੁਤ ਵਧੀਆ ਪ੍ਰੋਗਰਾਮ ਲੱਗਿਆ।
ਤੁਸੀਂ ਆਪ ਹੀ ਭਾਗ ਲਿੱਤਾ ਹੈ?
ਹਾਂਜੀ।
ਹਾਂਜੀ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਪੱਕਾ ਵਿਖੇ ਅਸੀਂ ਤੀਆਂ ਦਾ ਤਿਉਹਾਰ ਮਨਾਇਆ। ਇਹ ਬੱਚਿਆਂ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ, ਮਾਪਿਆਂ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਅਸੀਂ ਤਿਉਹਾਰ ਮਨਾ ਰਹੇ ਹਾਂ। ਅੱਜ ਕੱਲ੍ਹ ਦੇ ਬੱਚੇ ਆਪਣੇ ਸੱਭਿਆਚਾਰ ਤੋਂ ਵੱਖ ਹੁੰਦੇ ਜਾ ਰਹੇ ਹੈ। ਅਸੀਂ ਉਹਨਾਂ ਨੂੰ ਆਪਣਾ ਸੱਭਿਆਚਾਰ ਨਾਲ ਜੋੜ ਰਹੇ ਹਾਂ। ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਸਾਉਣ ਮਹੀਨੇ ਦੀ ਤੀਆਂ ਦੇ ਤੀਜ ਤੋਂ ਸ਼ੁਰੂ ਹੋ ਜਾਂਦਾ ਤੇ 15 ਦਿਨ ਚੱਲਦਾ ਹੈ। ਤੇ ਇਸ ਤਿਉਹਾਰ ਵਿੱਚ ਜਿਹੜੇ ਵਿਆਹੀਆਂ ਕੁੜੀਆਂ ਹੁੰਦੀਆਂ, ਉਹ ਆਪਣੇ ਪੇਕੇ ਆਉਂਦੀਆਂ, ਆਪਣੇ ਪੇਕੇ ਆ ਕੇ ਖੁਸ਼ੀ ਮਨਾਉਂਦੀਆਂ, ਨੱਚਦੀਆਂ, ਗਾਉਂਦੀਆਂ। ਸਾਉਣ ਮਹੀਨੇ 'ਚ ਜਦੋਂ ਬਾਰਿਸ਼ ਆਉਂਦੀ ਹੈ, ਕਦੀ ਛਾਂ ਕਦੀ ਧੁੱਪ ਹੁੰਦੀ ਹੈ, ਤੇ ਕੁੜੀਆਂ ਨੂੰ ਬਹੁਤ ਚਾਅ ਚੜ੍ਹਦਾ ਹੈ ਤੇ ਉਹ ਆਪਣੇ ਜਿਹੜੀ ਨੱਚ ਕੇ ਖੁਸ਼ੀ ਮਨਾਉਂਦੀਆਂ। ਇਸ ਕਰਕੇ ਅਸੀਂ ਆਪਣੇ ਸਕੂਲ ਦੇ ਸਾਰੇ ਬੱਚਿਆਂ ਨੂੰ ਇਸ ਤਿਉਹਾਰ ਨਾਲ ਜੋੜਨਾ ਚਾਹੁੰਦੇ ਹਾਂ ਤੇ ਉਹਨਾਂ ਨੂੰ ਦਿਖਾਉਂਦੇ ਹਾਂ ਵੀ ਕਿਵੇਂ ਪਹਿਲਾਂ ਦੇ ਲੋਕ ਤੀਆਂ ਮਨਾਉਂਦੇ ਸੀ, ਬੱਚੇ ਖੁਸ਼ੀ ਮਨਾਉਂਦੇ ਸੀ। ਅੱਜ ਕੱਲ੍ਹ ਦੇ ਜਿਹੜੇ ਬੱਚੇ ਉਹ TV ਨਾਲ ਜ਼ਿਆਦਾ ਜੁੜਦੇ ਜਾ ਰਹੇ ਆ, ਇਸ ਕਰਕੇ ਅਸੀਂ ਉਹਨਾਂ ਨੂੰ ਸੱਭਿਆਚਾਰ ਨਾਲ ਜੋੜਨਾ ਚਾਹੁੰਦੇ ਹਾਂ। Thanks.
ਕਿਸ ਤਰ੍ਹਾਂ ਦਾ ਬੱਚਿਆਂ ਦੇ ਵਿੱਚ ਰਿਸਪੌਂਸ ਦੇਖਣ ਨੂੰ ਮਿਲਿਆ?
ਬੱਚਿਆਂ ਵਿੱਚ ਬਹੁਤ ਵਧੀਆ ਰਿਸਪੌਂਸ ਆਉਂਦਾ ਜੀ। ਬੱਚਿਆਂ ਨੂੰ ਬਹੁਤ ਵਧੀਆ ਲੱਗਦਾ ਆਪਣੇ ਪੰਜਾਬੀ ਵਿਰਸੇ ਨਾਲ ਜੁੜਨਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਆ ਬਾਹਰਲੇ ਦੇਸ਼ਾਂ ਨੂੰ ਦੇਖ ਕੇ ਮਤਲਬ ਕਿ ਆਪਣਾ ਪਹਿਰਾਵਾ ਚੇਂਜ ਕਰਦੇ ਜਾਂਦੇ ਆ, ਉਹਨਾਂ ਨੂੰ ਚਾਹੀਦਾ ਕਿ ਅਸੀਂ ਆਪਣੇ ਮਾਂ ਪਿਓ ਦਾ ਧਿਆਨ ਰੱਖੀਏ ਤੇ ਆਪਣੇ ਪੰਜਾਬੀ ਪਹਿਰਾਵੇ ਵਿੱਚ ਆਈਏ ਤੇ ਆਪਣੇ ਪੰਜਾਬ ਨੂੰ ਪਹਿਲਾਂ ਵਾਂਗ ਸੋਨੇ ਦਾ ਪੰਜਾਬ ਬਣਾਈਏ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣੇ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੀ ਅਗਵਾਈ ਹੇਠ ਬਾਲ ਵਿਕਾਸ ਪ੍ਰੋਜੈਕਟ ਅਫਸਰ ਫਰੀਦਕੋਟ ਸ਼੍ਰੀਮਤੀ ਰਤਨਦੀਪ ਸੰਧੂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਰਕਲ ਕਲੇਰ ਦਾ ਜਿਹੜਾ ਆਪਣਾ ਤੀਆਂ ਦਾ ਤਿਉਹਾਰ ਹੈ, ਪਿੰਡ ਪੱਕਾ ਪ੍ਰਾਇਮਰੀ ਸਕੂਲ ਵਿਖੇ ਮਨਾ ਰਹੇ ਹਾਂ। ਇਹ ਖੁਸ਼ੀਆਂ ਭਰਾ ਤਿਉਹਾਰ ਹੈ, ਸਭ ਦਾ ਸਾਂਝਾ ਤਿਉਹਾਰ ਹੈ। ਸਾਰੀਆਂ ਵਰਕਰਾਂ, ਹੈਲਪਰਾਂ ਦੇ ਪੂਰੇ ਸਹਿਯੋਗ ਨਾਲ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ ਤੇ ਸਾਨੂੰ ਪ੍ਰਾਇਮਰੀ ਸਕੂਲ ਵਾਲਿਆਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਇਸ ਦੇ ਵਿੱਚ। ਤੇ ਇਹ ਮੈਂ ਚਾਹੁੰਦੀ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਤਿਉਹਾਰ ਇਸੇ ਤਰ੍ਹਾਂ ਮਨਾਇਆ ਜਾਵੇ।
ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਜਿਹੜਾ ਪ੍ਰੋਗਰਾਮ ਉਹ ਲੋਪ ਹੁੰਦਾ ਜਾ ਰਿਹਾ, ਕੀ ਲੋਕਾਂ ਨੂੰ ਅਪੀਲ ਕਰਨਾ?
ਅਸੀਂ ਤਾਂ ਇਹੀ ਕਵਾਂਗੇ ਵੀ ਜਿਵੇਂ ਤੀਆਂ ਦਾ ਤਿਉਹਾਰ ਹੈ, ਖੁਸ਼ੀਆਂ ਭਰਿਆ ਤਿਉਹਾਰ ਹੈ, ਧੀਆਂ ਦਾ, ਨੂੰਹਾਂ ਦਾ, ਬੇਟੀਆਂ ਦਾ, ਸਭ ਦਾ ਸਾਂਝਾ ਤਿਉਹਾਰ ਹੈ। ਇਹਦੇ ਨਾਲ ਜੁੜੇ ਰਹਿਣਾ ਚਾਹੀਦਾ ਬੰਦੇ ਨੂੰ, ਠੀਕ ਹੈ। ਹਰ ਸਾਲ ਇਸ ਤਰ੍ਹਾਂ ਦੇ ਐਫਰਟਸ ਕਰਨੇ ਚਾਹੀਦੇ ਆ, ਸਾਰਿਆਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹਿਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਆਪਦਾ ਸੱਭਿਆਚਾਰ ਵੀ ਯਾਦ ਰਹੇ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਮੈਂ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਪੱਕਾ ਦਾ ਅਧਿਆਪਕ ਹਾਂ।
ਤੇ ਜੋ ਪ੍ਰੋਗਰਾਮ ਕਰਵਾਇਆ ਗਿਆ, ਕਿਸ ਤਰ੍ਹਾਂ ਮਨਾਇਆ ਗਿਆ, ਕੀ ਸੰਦੇਸ਼
ਇਹ ਇੱਕ ਛੋਟਾ ਜਿਹਾ ਉਪਰਾਲਾ ਜੀ ਪੁਰਾਣੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਵਾਸਤੇ। ਜਿੱਦਾਂ ਸਾਡੇ ਛੋਟੇ ਛੋਟੇ ਬੱਚੇ ਹੈ, ਇਹਨਾਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਹੈ ਔਰ ਹਰੇਕ ਸਾਲ ਹੀ ਇਸ ਤਰ੍ਹਾਂ ਦਾ ਪ੍ਰੋਗਰਾਮ ਛੋਟਾ ਜਿਹਾ ਅਸੀਂ ਉਲੀਕਦੇ ਹਾਂ, ਜਿਹਦੇ 'ਚ ਬੱਚਿਆਂ ਨੂੰ ਪੁਰਾਣੇ ਸੱਭਿਆਚਾਰ ਨਾਲ ਜੋੜ ਕੇ, ਉਹਨਾਂ ਦੇ ਮਾਤਾ ਪਿਤਾ ਨੂੰ ਵੀ ਨਾਲ ਸ਼ਮੂਲੀਅਤ ਕਰਾ ਕੇ ਜਿਹੜਾ ਇਹ ਪ੍ਰੋਗਰਾਮ ਹਰ ਸਾਲ ਕਰਾਇਆ ਜਾਂਦਾ ਹੈ।
ਤੁਸੀਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤੀਆਂ ਦੇ ਤਿਉਹਾਰ ਦੇ ਵਿੱਚ ਸ਼ਾਮਲ ਹੋਏ ਆ।
ਹਾਂਜੀ।
ਇਸ ਨੂੰ ਕਿਸ ਤਰ੍ਹਾਂ ਦਾ ਲੱਗਾ ਔਰ ਕੀ ਸੁਨੇਹਾ ਦੇਣਾ?
ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਤਾਂ ਸਾਰੇ ਟੀਚਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰਬੰਧ ਕੀਤਾ। ਬਾਕੀ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਵੀ ਬਹੁਤ ਚੰਗੀ ਗੱਲ ਹੈ।
ਕੀ ਲੱਗਦਾ, ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਜਿਹੜਾ ਅਲੋਪ ਹੁੰਦਾ ਜਾ ਰਿਹਾ?
ਦੇਖੋ, ਜੇ ਆਪਾਂ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਕਰਦੇ ਰਵਾਂਗੇ ਤਾਂ ਫਿਰ ਹੀ ਮਤਲਬ ਪੰਜਾਬੀ ਸੱਭਿਆਚਾਰ ਬਚਿਆ ਰਹੂਗਾ ਅਤੇ ਸਮੇਂ ਸਮੇਂ ਸਿਰ ਜੋ ਵੀ ਆਪਣੇ ਤਿਉਹਾਰ ਆਉਂਦੇ ਆ, ਉਹਨਾਂ ਨੂੰ ਆਪਾਂ ਮਤਲਬ ਪੁਰਾਣੇ ਅੰਦਾਜ਼ ਦੇ ਨਾਲ ਆਪਾਂ ਨੂੰ ਮਨਾਉਣਾ ਚਾਹੀਦਾ।